ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਪਿੰਡ dan singh wala ਚ ਬਹੁਤ ਭਾਰੀ ਗੜੇਮਾਰੀ ਹੋਈ ਹੈ ਜੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਫਸਲਾਂ ਪੱਕੀਆਂ ਹੋਈਆਂ, ਫਸਲਾਂ ਦਾ ਬਚਾਅ ਰੱਖ, ਕਣਕਾਂ ਫਸ ਪੱਕੀਆਂ ਪਈਆਂ। ਬਹੁਤ ਭਾਰੀ ਗੜੇਮਾਰੀ ਹੋਈ ਹੈ ਜੀ। ਦੇਖੋ ਜੀ, ਅੱਧਾ ਘੰਟਾ ਹੋ ਗਿਆ ਪਿਆਂ ਨੂੰ। ਦੇਖੋ ਜੀ, ਵੱਲਾਂ ਦਾ ਕੀ ਹਾਲ ਹੋ ਚੁੱਕਿਆ। ਇਹ ਦੇਖੋ ਜੀ, ਸਰਮਾਂ ਭੰਨ ਦਿੱਤੀਆਂ ਜੀ, ਗੰਢੇ ਜਮਾਂ ਬਿਲਕੁਲ ਭੰਨ ਦਿੱਤੇ ਜੀ। ਹਜੇ ਆ ਦੇਖੋ, ਪਤਾ ਨਹੀਂ ਕਿਹੋ ਜਿਹੇ ਗੜੇ ਆ ਇਹ ਜਿਹੜੇ ਹਜੇ ਖੁਰ ਹੀ ਨਹੀਂ ਰਹੇ। ਅੱਧਾ ਘੰਟਾ ਹੋ ਗਿਆ ਜੀ ਗੜੇ ਪਿਆਂ ਨੂੰ, ਹਜੇ ਵੀ। ਆਹ ਦੇਖੋ ਜੀ, ਦੇਖੋ ਜੀ, ਆਹ ਦੇਖੋ ਜੀ, ਬਹੁਤ ਹੀ ਬੁਰਾ ਹਾਲ ਕੀਤਾ ਹੈ। ਸਭ ਦਰਖਤ ਭੰਨਤੇ। ਇਹ ਦੇਖੋ ਜੀ, ਦਰਖਤਾਂ ਦੇ ਉੱਪਰ ਕੋਈ ਵੀ ਪੱਤਾ ਨਹੀਂ ਛੱਡਿਆ। ਫਸਲਾਂ ਦਾ, ਕਣਕਾਂ ਦਾ ਕੀ ਬਣਿਆ ਹੋਊਗਾ। ਦੇਖੋ ਜੀ, ਬਰਫ਼ ਪਈ, ਬਰਫ਼ ਹੀ ਬਰਫ਼ ਪਈ ਹੈ ਜੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਫਸਲਾਂ ਕਿਸਾਨਾਂ ਦੀਆਂ ਬਹੁਤ ਪੱਕੀਆਂ ਪਈਆਂ। ਦੇਖੋ ਜੀ, ਇਹ ਤਾਂ ਜੀ ਹਜੇ ਖੁਰ ਗਏ, ਮੀਂਹ ਪੈਣ ਨਾਲ, ਉੱਤੇ ਮੀਂਹ ਪਿਆ ਤੇ ਇਹ ਤਾਂ ਬਹੁਤ ਵੱਡਾ ਸਾਈਜ਼ ਸੀ ਇਹਨਾਂ ਦਾ ਜੀ, ਬਹੁਤ ਹੀ ਵੱਡਾ। ਬਹੁਤ ਪਸ਼ੂ ਤੜਾ ਤੇ, ਵੱਡੇ ਵੱਡੇ ਦਰਖਤ ਭੰਨ ਦਿੱਤੇ। ਆਹ ਦੇਖੋ ਇਹਨਾਂ ਦੇ ਵਿੱਚ ਤੁਹਾਨੂੰ ਉਧਰ ਦਿਖਾਉਣੇ ਆ।
ਦੇਖੋ ਜੀ, ਤੁਹਾਨੂੰ ਦਰਖਤ ਟੁੱਟੇ ਦਿਖਾਉਣੇ ਆ। ਆਹ ਦੇਖੋ ਜੀ ਕਿਹੜੇ ਸਨ ਤੋੜੇ ਆ, ਵੇਖੋ ਇਕੱਠੇ ਵਾਏ ਵਾਏ ਹੋਏ ਪਏ, ਬਹੁਤ ਹੀ ਜ਼ਿਆਦਾ ਹੋਏ ਗੜੇ ਮਾਰੀ। ਇਹ ਦੇਖੋ ਜੀ, ਆਹ ਤਾਂ ਹਜੇ ਫੁੱਟਦੇ ਆਉਂਦੇ ਸੀ, ਇਹਨਾਂ ਦੇ ਵੀ ਟੂਸੇ ਟੁੱਟ ਚੁੱਕੇ ਆ। ਕਿੱਕਰਾਂ ਦਾ ਦੇਖੋ ਜੀ ਕੀ ਹਾਲ, ਕਿੱਡੇ ਕਿੱਡੇ ਵੱਡੇ ਮੋਟੇ ਡਾਹਣੇ ਤੋੜੇ ਜੀ ਗੜਿਆਂ ਨੇ। ਕੋਈ ਹਵਾ ਨਹੀਂ ਸੀ, ਕੋਈ ਹਨੇਰੀ ਨਹੀਂ ਸੀ, ਕੁਛ ਨਹੀਂ ਸੀ, ਹਵਾ ਬਿਲਕੁਲ ਵੀ ਨਹੀਂ ਸੀ, ਤੇ ਗੜੇ ਇੰਨੇ ਪਏ ਆ। ਦੇਖੋ ਥੱਲੇ ਹਾਲ ਦੇਖੋ ਦਰਖਤਾਂ ਦੇ, ਇਹ ਦੇਖੋ ਜੀ। ਆਹ ਅਸੀਂ ਘਰੇ ਸਬਜ਼ੀ ਲਾਉਣੇ ਹੁੰਦੇ, ਇੰਨੇ ਜਗ੍ਹਾ ਪਈ ਹੈ, ਇਹਦਾ ਹੀ ਸੱਤਿਆਨਾਸ਼ ਕਰ ਦਿੱਤਾ ਜਮਾਂ। ਹੁਣ ਖੇਤ ਦਾ ਪਤਾ ਨਹੀਂ ਕੀ ਹਾਲ ਹੋਊਗਾ। ਆਹ ਅਸੀਂ ਫਲਾਂ ਦੇ ਬੂਝੇ ਲਗਵਾਏ ਸੀ, ਪਏ ਆ ਕਿੱਥੇ ਪਏ ਮਾਸੀ ਦਿਖਾਉਣੇ ਆ। ਆਹ ਦੇਖੋ ਜੀ ਸ਼ੋਲਗਾ ਸੀ, ਕੀ ਹਾਲ ਹੋਇਆ ਸ਼ੋਲਗੇ ਦਾ ਜੀ। ਕਿੱਥੇ ਪਏ ਮਾਸੀ ਦਿਖਾਈ। ਬਹੁਤ ਹੀ ਤੋੜ ਭੰਨ ਕਰੀ ਹੈ ਗੜਿਆਂ ਨੇ, ਬਹੁਤ ਨੁਕਸਾਨ ਵੱਡਾ ਕਰਿਆ। ਹੈ ਪਸ਼ੂ ਬਹੁਤ ਤੜਾਏ ਪਸ਼ੂ ਸਾਡੇ ਪਿੰਡ ਤਾਂ ਬਾਹਰ ਗਲੀਆਂ ਦੇ ਵਿੱਚ ਪਸ਼ੂ ਪਸ਼ੂ ਫਿਰਦੇ ਸੀਗੇ। ਹੈਂ ਕਿੱਥੇ ਪਏ ਮਾਸੀ? ਹਾਂ ਕਿੱਥੇ ਆ ਮਾਸੀ? ਹੈਂ ਹੂੰ ਹੁਣ ਖੁਰ ਗਏ ਉਹ ਬਾਹਰ ਪਏ ਤੂੜੀਆਂ ਤੇ ਬਹੁਤ ਜ਼ਿਆਦਾ, ਤੁਹਾਨੂੰ ਦਿਖਾਉਣ ਬਾਹਰ ਤੂੜੀ ਤੇ ਬਹੁਤ ਜ਼ਿਆਦਾ ਪਏ ਆ। ਸਾਰੇ ਵੀਰ ਜਿੰਨੇ ਵੀ ਜੁੜੇ ਆ, ਵਾਹਿਗੁਰੂ ਅੱਗੇ ਅਰਦਾਸ ਕਰਿਓ, ਕਿਉਂਕਿ ਫਸਲਾਂ ਜੇ ਹੈ ਤਾਂ ਸਭ ਨੂੰ ਉੱਥੋਂ ਗਰੀਬ ਅਮੀਰ ਸਭ ਨੂੰ ਖਾਣਾ ਪਾਣੀ ਤਾਂ ਚਾਹੀਦਾ, ਕਿਉਂਕਿ ਜੇ ਫਸਲਾਂ ਖਰਾਬ ਹੋ ਜਾਂਦੀਆਂ, ਤੂੜੀਆਂ ਦੇ ਰੇਟ ਵੱਧ ਜਾਂਦੇ ਆ, ਤੂੜੀਆਂ ਵੱਧ ਜਾਂਦੇ ਆ, ਉਹਦੇ ਗਰੀਬ ਨੂੰ ਬਹੁਤ ਮਾਰ ਪੈਂਦੀ ਹੈ। ਗਰੀਬ ਸਾਰੇ ਪਾਸੇ ਮਾਰਿਆ ਜਾਂਦਾ ਹੈ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਚੰਗੀ ਫ ਫਸਲ ਹੋਵੇ, ਤੂੜੀ ਤੰਦ ਸਭ ਨੂੰ ਦੇਣਾ ਹੈ। ਤੇ।
ਵਾਹਿਗੁਰੂ ਵਾਹਿਗੁਰੂ। ਬਾਹਰ ਦਿਖਾਉਣੇ ਆ ਜੀ ਹੁਣ ਤੁਹਾਨੂੰ ਨੁਕਸਾਨ। ਇਹ ਤਾਂ ਘਰ ਦਾ ਸੀਗਾ, ਫਸਲਾਂ ਦਾ ਵੇਹਣੇ ਜਾ ਕੇ ਕੀ ਹਾਲ ਹੋਇਆ। ਪਤਾ ਨਹੀਂ ਕਿਸ ਤਰ੍ਹਾਂ ਦੀ ਬਰਫ਼ ਹੈ ਜਿਹੜੀ ਤਾਂਹ ਤੋਂ ਡਿੱਗੀ ਹੈ, ਬਿਲਕੁਲ ਵੀ ਨਹੀਂ ਖੁਰ ਰਹੀ। ਵਾਹਿਗੁਰੂ ਵਾਹਿਗੁਰੂ। ਧੰਨ ਹੈ ਕਿਸਾਨ ਜੋ ਇਸ ਟਾਈਮ ਬਾਰਡਰ ਤੇ ਬੈਠੇ ਆ। ਇਹ ਦੇਖੋ ਜੀ ਗੜੇ, ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ। ਤੁਹਾਨੂੰ ਕਣਕ ਦਿਖਾਉਣੇ ਹੁਣ ਕਣਕਾਂ ਦਾ ਕੀ ਹਾਲ ਹੋਇਆ। ਦੇਖੋ ਜੀ ਹਜੇ ਵੀ ਕਿਵੇਂ ਪਏ ਆ। ਹਜੇ ਵੀ ਜੇ ਰੱਬ ਬਚਤ ਕਰਦੇ, ਇਹ ਤੋਂ ਬਾਅਦ ਨਾ ਆਉਣ ਤਾਂ ਫਸਲਾਂ ਦਾ ਨੁਕਸਾਨ ਆ ਜੋ ਬਚ ਸਕਦਾ। ਫਸਲਾਂ ਦੀ ਬਚਤ ਰਹਿ ਗਈ, ਕਣਕਾਂ ਦੀ ਤਾਂ ਟੇਢੀਆਂ ਹੋਈਆਂ ਕੁਛ ਮਾੜਾ ਮੋਟਾ ਬੱਲੀਆਂ। ਹਜੇ ਤੱਕ ਤਾਂ ਫਸਲਾਂ ਦਾ ਤਾਂ ਨੁਕਸਾਨ ਦੋ ਤਿੰਨ ਪਰਸੈਂਟ ਹੀ ਹੈ ਜੀ, ਬਾਹਲਾ ਨਹੀਂ ਹੋਇਆ। ਤੇ ਹੁਣ ਵਾਹਿਗੁਰੂ ਕਰਕੇ ਮੀਂਹ ਪੈ ਜੇ ਕੋਈ ਚੱਕਰ ਨਹੀਂ। ਇਹ ਦੇਖੋ ਜੀ ਦਰਖਤਾਂ ਦਾ ਕੀ ਹਾਲ ਕਰਿਆ, ਕਿਸ ਤਰ੍ਹਾਂ ਥੱਲੇ ਸਿੱਟੇ ਆ। ਫੇਰ ਆ ਗਿਆ ਮੀਂਹ ਬਹੁਤ ਜ਼ਿਆਦਾ, ਕਣੀਆਂ ਡਿੱਗਣ ਲੱਗ ਗਈਆਂ। ਜਿੰਨੇ ਵੀ ਵੀਰ ਹੈ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਿਓ। ਵਾਹਿਗੁਰੂ ਵਾਹਿਗੁਰੂ। ਬਹੁਤ ਹੀ ਜਿਹੜੇ ਬਾਹਰ ਪਸ਼ੂ ਫਿਰਦੇ ਆ ਉਹਨਾਂ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੋਊਗਾ। ਸਕਰੀਨ ਭਿੱਜ ਗਈ, ਫੋਨ ਭਿੱਜ ਗਿਆ ਸਾਰਾ, ਕਣੀਆਂ ਬਹੁਤ ਜ਼ਿਆਦਾ ਆਈ ਜਾਂਦੀਆਂ। ਚਲੋ ਜੀ ਠੀਕ ਹੈ ਜੀ, ਸਾਰੇ ਵੀਰਾਂ ਨੂੰ ਬਾਅਦ ਚ ਦਿਖਾਵਾਂਗੇ ਜੋ ਕੋਈ ਹਾਲ ਹੋਇਆ। ਤੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਜੋ ਆਪਣੇ ਕਿਸਾਨ ਵੀਰ ਧਰਨੇ ਤੇ ਵੀ ਬੈਠੇ ਆ ਉਹ ਠੀਕ ਠਾਕ ਹੋਣ। ਚਲੋ ਆਪਾਂ ਤਾਂ ਫਿਰ ਵੀ ਘਰਾਂ 'ਚ ਬੈਠੇ ਆ, ਅੰਦਰ ਹੋ ਗਏ। ਉੱਥੇ ਟਰਾਲੀਆਂ ਦੇ ਵਿੱਚ ਕਿਸਾਨ ਜੋ ਪੱਲੜਾਂ ਤਰਪਾਲਾਂ ਦੀ ਛੱਤਾਂ ਹੈ, ਉਹਨਾਂ ਦਾ ਬਹੁਤ ਔਖਾ ਜੀ।
ਕਿਸਾਨ ਵੀ ਸੜਕਾਂ ਤੇ ਬੈਠਾ ਤੇ ਜਵਾਨ ਵੀ ਸੜਕਾਂ ਤੇ ਬੈਠਾ ਹੈ, ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ। ਤੇ ਇਹ ਦੇਖੋ ਜੀ, ਬਾਕੀ ਹੁਣ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਗਏ, ਇਹਨਾਂ ਨੂੰ ਕੋਈ ਮਾਰ ਨਹੀਂ ਕੰਮ ਕਰਦੀ, ਜਿਹੜੀ ਵੋਟ ਦੀ ਮਾਰ ਕੰਮ ਕਰਦੀ ਹੈ, ਆਪਣੀ ਇੱਕ ਉਂਗਲ ਕੰਮ ਕਰਦੀ ਹੈ। ਖੜੀ ਬਾਈ, ਕੋਈ ਵੀ ਸਰਕਾਰ ਚੁਣੋ, ਚੰਗੀ ਚੁਣੋ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।